ਸਤਿ ਸ਼੍ਰੀ ਅਕਾਲ ਜੀ, Ghar di cook channel ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਦਹੀਂ ਵਿੱਚ ਪਾਉਣ ਵਾਲੀਆਂ ਪਕੌੜੀਆਂ। ਇੱਧਰ ਆਪਾਂ 3-4 ਚਮਚ ਬੇਸਣ ਦੇ ਲਏ ਆ। ਹੁਣ ਇਸ ਵਿੱਚ ਮਸਾਲਾ ਪਾਵਾਂਗੇ, ਟੇਸਟ ਦੇ ਅਨੁਸਾਰ ਪਾ ਸਕਦੇ ਹੋ। ਨਮਕ, ਲਾਲ ਮਿਰਚ, ਧਨੀਆ ਪਾਊਡਰ, ਇਸ ਵਿੱਚ ਹਲਦੀ ਨਹੀਂ ਪਾਵਾਂਗੇ। ਹੁਣ ਬੇਸਣ ਨੂੰ ਚੰਗੀ ਤਰ੍ਹਾਂ ਗੁੰਨ ਲਾਂਗੇ, ਥੋੜਾ ਜਿਹਾ ਸੌਫਟ ਰੱਖਾਂਗੇ ਤਾਂ ਕਿ ਪਕੌੜੀਆਂ ਵਧੀਆ ਬਣ ਜਾਣ। ਆਟੇ ਦਾ ਚੰਗੀ ਤਰ੍ਹਾਂ ਪੇੜਾ ਬਣਾ ਲਾਂਗੇ, ਜ਼ਿਆਦਾ ਹਾਰਡ ਨਹੀਂ ਕਰਦੇ, ਸੌਫਟ ਹੀ ਰੱਖਾਂਗੇ ਆਟੇ ਨੂੰ। ਪਕੌੜੀਆਂ ਲਈ ਬੇਸਣ ਗੁੰਨ ਕੇ ਤਿਆਰ ਕਰ ਲਿਆ। ਹੁਣ ਇਸ ਨੂੰ 5 ਤੋਂ 7 ਮਿੰਟ ਲਈ ਢੱਕਣ ਨਾਲ ਢੱਕ ਕੇ ਰੱਖਾਂਗੇ। ਤੇਲ ਗਰਮ ਹੋ ਚੁੱਕਿਆ। ਹੁਣ ਇਸ ਵਿੱਚ ਪਾਵਾਂਗੇ ਬਰੀਕ ਬਰੀਕ ਕਰੀਆਂ ਹੋਈਆਂ ਛੋਟੇ ਛੋਟੀਆਂ ਪਕੌੜੀਆਂ। ਜ਼ਿਆਦਾ ਵੱਡੀਆਂ ਨਹੀਂ ਕਰਾਂਗੇ। ਪਕੌੜੀਆਂ ਬਣ ਰਹੀਆਂ ਨੇ, ਵਿੱਚ ਵਿੱਚ ਦੀ ਇਸ ਨੂੰ ਹਿਲਾਉਂਦੇ ਰਹਾਂਗੇ ਤਾਂ ਕਿ ਚਾਰੇ ਪਾਸੇ ਚੰਗੀ ਤਰ੍ਹਾਂ ਪੱਕ ਜਾਣ।
ਬਰਾਊਨ ਹੋਣ ਲੱਗ ਗਈਆਂ। 2 ਤੋਂ 3 ਮਿੰਟ ਤੱਕ ਇਸ ਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ। ਪਕੌੜੀਆਂ ਚੰਗੀ ਤਰ੍ਹਾਂ ਫਰਾਈ ਹੋ ਚੁੱਕੀਆਂ ਨੇ। ਹੁਣ ਇਸ ਨੂੰ ਤੇਲ ਵਿੱਚੋਂ ਕੱਢ ਲਾਂਗੇ। ਪਕੌੜੀਆਂ ਨੂੰ 5-7 ਮਿੰਟਾਂ ਲਈ ਠੰਡਾ ਕਰਾਂਗੇ, ਉਸ ਤੋਂ ਬਾਅਦ ਦਹੀਂ ਵਿੱਚ ਪਾਵਾਂਗੇ। ਪਕੌੜੀਆਂ ਠੰਡੀਆਂ ਹੋ ਚੁੱਕੀਆਂ ਨੇ। ਹੁਣ ਇਸ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ ਤਾਂ ਕਿ ਹੋਰ ਜ਼ਿਆਦਾ ਸੌਫਟ ਹੋ ਜਾਣ। ਪਕੌੜੀਆਂ 'ਚ ਥੋੜਾ ਜਿਹਾ ਮਿੱਠਾ ਸੋਡਾ ਪਾਇਆ ਤਾਂ ਕਿ ਸੌਫਟ ਰਹਿਣ। ਸਭ ਤੋਂ ਪਹਿਲਾਂ ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲਾਂਗੇ। ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲਿਆ। ਹੁਣ ਇਸ ਵਿੱਚ ਪਾਵਾਂਗੇ ਪਕੌੜੀਆਂ। ਪਕੌੜੀਆਂ ਨੂੰ ਪਾਣੀ 'ਚ ਕੱਢ ਲਿਆ, ਇਸ ਨਾਲ ਇਹ ਹੋਰ ਵੀ ਜ਼ਿਆਦਾ ਸੌਫਟ ਹੋ ਗਈਆਂ। ਹੁਣ ਇਸ ਨੂੰ ਦਹੀਂ 'ਚ ਮਿਲਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਇਸ ਵਿੱਚ ਪਾਵਾਂਗੇ ਨਮਕ, ਧਨੀਆ ਪਾਊਡਰ, ਲਾਲ ਮਿਰਚ, ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਇਸ ਵਿੱਚ ਪਾਵਾਂਗੇ ਭੁੰਨਿਆ ਹੋਇਆ ਜੀਰਾ ਗਾਰਨਿਸ਼ ਕਰਨ ਲਈ। ਇਸ ਦਾ ਨਾ ਟੇਸਟ ਬਹੁਤ ਵਧੀਆ ਆਉਂਦਾ।
ਦਹੀ ਪਕੌੜੀਆਂ ਬਣ ਕੇ ਤਿਆਰ ਹੈ। ਬਹੁਤ ਹੀ ਹੈਲਦੀ ਰੈਸਪੀ। ਇਸ ਤਰ੍ਹਾਂ ਆਸਾਨੀ ਨਾਲ ਤੁਸੀਂ ਵੀ ਘਰ 'ਚ ਬਣਾ ਸਕਦੇ ਹੋ ਦਹੀ ਪਕੌੜੀਆਂ। ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।